ਆ ਗੱਡੀ ਬਾਅਦ ਚ ਸਾਫ਼ ਕਰਿਓ, ਪਹਿਲਾਂ ਮੇਰੀ ਗੱਲ ਸੁਣੋ।
ਦੱਸੋ।
ਦੱਸਣਾ ਮੈਂ ਕੀ ਆ, ਜੋ ਘਰ 'ਚ ਹੋਇਆ ਵਾ ਨਾ, ਤੁਹਾਨੂੰ ਉਸ ਗੱਲ ਦਾ ਪਤਾ ਨਹੀਂਗਾ।
ਕੀ ਹੋਇਆ ਹੁਣ?
ਤੁਸੀਂ ਸਾਰਿਆਂ ਦਾ ਭਲਾ ਹੀ ਸੋਚਦੇ ਰਹੋ ਕਿ ਜਾਓ ਜਾ ਕੇ ਉਹਨੂੰ ਲੈ ਆਓ, ਏਦਾਂ ਕਰੋ ਓਦਾਂ ਕਰੋ।
ਕੀ ਬੁਝਾਰਤਾਂ ਜਿਹੀਆਂ ਪਾਈ ਜਾਣ ਡਈ, ਗੱਲ ਤੇ ਦੱਸ।
ਬੁਝਾਰਤਾਂ ਮੈਂ ਕੀ ਪਾਉਣੀਆਂ ਵਾ?
ਹਾਂ।
ਜਿਹੜੀ ਤੁਹਾਡੀ ਭਰਜਾਈ ਆ ਨਾ, ਉਹਨੇ ਜਾ ਕੇ ਤਾਂ ਉੱਥੇ ਕਹਿਤਾ ਵਾ ਮੇਰੇ ਕੋਲ ਦਾਜ ਮੰਗਦੇ ਆ।
ਦੀਪ ਨੇ?
ਆਹੋ, ਤੁਸੀਂ ਉਹਨੂੰ ਬੜੀ ਚੰਗੀ ਬਣਾਇਆ ਸੀ ਨਾ, ਤੇ ਕਹਿਣ ਡਏ ਸੀ ਲਖਬੀਰ ਨੂੰ ਵੀ ਜਾ ਕੇ ਤੇ ਲੈ ਆ। ਹੁਣ ਪਤਾ ਨਹੀਂ ਕੀ ਸਿਆਪਾ ਪਾਉਣਾ ਵਾ। ਦਾਜ ਅਸੀਂ ਹੁਣ ਮੰਗਣਾ ਸੀ? ਜਦੋਂ ਵਿਆਹ ਹੋਇਆ ਸੀ ਉਦੋਂ ਤੈਨੂੰ ਧੱਕੇ ਮਾਰ ਕੇ ਕੱਢਦੇ ਵੀ ਜਾ ਕੇ ਤੇ ਦਾਜ ਲੈ ਕੇ ਆ।
ਯਾਰ, ਏਦਾਂ ਦੀ ਗੱਲ ਤੇ ਨਹੀਂ ਕਰਨ ਵਾਲੀ ਜਿੱਦਾਂ ਦੀ ਉਹਨੇ ਕਰਤੀ ਆ। ਇਹ ਦਾਜ ਮੰਗਦੇ ਆ ਮੇਰੇ ਕੋਲੋਂ।
ਹੁਣ ਉਹਨੇ ਆਪ ਸੱਚੀ ਹੋਣ ਦਾ ਕਰਕੇ ਕੋਈ ਨਾ ਕੋਈ ਬਹਾਨਾ ਤੇ ਜਾ ਕੇ ਉੱਥੇ ਲਾਉਣਾ ਸੀ, ਆਪ ਥੋੜਾ ਨਾ ਝੂਠੀ ਹੋਣਾ ਸੀ।
ਓਏ, ਉਹਨਾਂ ਪੁੱਛਿਆ ਹੋਣਾ ਨਾ ਵੀ ਕੀ ਗੱਲ ਹੋਈ ਏ ਘਰ, ਤੇ ਫਿਰ ਉਹਨੇ ਆਹ ਬਹਾਨਾ ਲਾਤਾ ਹੋਊਗਾ ਵੀ ਮੇਰੇ ਕੋਲ ਦਾਜ ਮੰਗਦੇ ਆ।
ਆਹ ਗੱਲ ਨਿੱਕੀ ਜੀ ਆ, ਲਾਗੇ ਛਾਗੇ ਪਤਾ ਲੱਗੂ ਤੇ ਲੋਕੀ ਕੀ ਕਹਿਣਗੇ ਵੀ ਇੰਨੇ ਭੁੱਖੇ ਆ ਦਾਜ ਡਏ ਮੰਗਣ।
ਤੇ ਨਾਲੇ ਹੁਣ 2 ਸਾਲਾਂ ਬਾਅਦ ਮੰਗਣਾ ਹੀ ਅਸੀਂ।
ਇਹੋ ਤੇ ਗੱਲ ਵਾ।
ਮੰਗਣਾ ਤੇ ਉਦੋਂ ਮੰਗਦੇ ਅਸੀਂ।
ਜਾ ਕੇ ਭਰਾ ਨੂੰ ਇਹ ਗੱਲ ਕਹੀ ਤੇ ਭਰਾ ਨੇ ਫੋਨ ਕਰਤਾ ਲਖਬੀਰ ਨੂੰ ਵੀ ਤੁਸੀਂ ਉਹਨੂੰ ਘਰੋਂ ਬਾਹਰ ਕੱਢਤਾ, ਆਹ ਗੱਲ ਵਾ, ਉਹ ਗੱਲ ਵਾ।
ਉਹਨੇ ਆਪਣੀ ਦੱਸਿਆ ਨਹੀਂ ਨਾ ਹੋਣਾ ਹਕੀਕਤ ਵੀ ਮੈਂ ਕੀ ਕਰਕੇ ਆਈ ਆ।
ਆਪਣੀ ਕੋਈ ਦੱਸਦਾ ਹੁੰਦਾ ਵਾ? ਅਗਲੇ ਦੇ ਗੋਗਾ ਪੱਥ ਦਿੰਦੇ ਵੀ ਇਹਨੇ ਗਲਤੀ ਕੀਤੀ ਆ।
ਤੇ ਇਹਨੇ ਫਿਰ ਦੱਸਿਆ ਨਹੀਂ ਵੀ ਇਹ ਗੱਲੋਂ ਆਈ ਏ ਰੁੱਸ ਕੇ?
ਇਹਨੇ ਗੱਲ ਨੀ ਗੀ ਦੱਸੀ, ਇਹਨੇ ਇਹੋ ਗੱਲ ਕਹੀ ਆ ਵੀ ਤੁਸੀਂ ਇਹਨੂੰ ਨਾਲ ਲੈ ਕੇ ਆਇਓ, ਅਵਲ ਤੇ ਇਹਨੂੰ ਹੀ ਪੁੱਛੋ ਵੀ ਕੀ ਹੋਇਆ ਸੀ। ਦਾਜ ਵਾਲੀ ਗੱਲ ਨੀ ਗੀ ਕੋਈ ਵੀ ਹੈਗੀ। ਤੇ ਜੇ ਨਹੀਂ ਮੰਨਦੀ ਤੇ ਇੱਥੇ ਆ ਜਿਓ, ਦੋ ਚਾਰ ਬੰਦੇ ਹੋਰ ਵੀ ਲੈ ਆਇਓ ਤੇ ਸਾਰਿਆਂ ਦੇ ਸਾਹਮਣੇ ਦੱਸਾਂਗੇ ਵੀ ਇਹਨੇ ਕੀਤਾ ਕੀ ਆ।
ਤੇ ਗੱਲ ਤੇ ਸਹੀ ਆ ਫਿਰ ਇਹਦੀ, ਲਖਬੀਰ ਦੀ, ਵੀ ਲੈ ਕੇ ਆਓ ਇਹਨੂੰ ਇੱਥੇ।
ਤੇ ਹੁਣ ਆਊਗੀ ਕਿਹੜੇ ਨੱਕ ਨਾਲ? ਝੂਠੀ ਤੇ ਹੈਗੀ ਆ। ਜੇ ਤਾਂ ਥੋੜੀ ਬਹੁਤੀ ਵੀ ਸੱਚਾਈ ਹੋਵੇ ਤਾਂ ਆਉਂਦੀ ਚੰਗੀ ਲੱਗਦੀ ਆ।
ਉਹ ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਐ? ਇਹੋ ਜਿਹੀ ਜਿਹੜੀ ਝੂਠੀ ਜਨਾਨੀ ਐ, ਜਿਹੜਾ ਇੱਥੋਂ ਜਾ ਕੇ ਕਹਿ ਤਾ ਮੇਰੇ ਕੋਲ ਦਾਜ ਮੰਗਦੇ ਆ, ਤੇ ਉੱਥੇ ਆਉਣ ਲੱਗਿਆ ਕੀ ਉਹਨੂੰ ਡਰ ਵਾ? ਉਹਨੇ ਆਣ ਕੇ ਕਹਿ ਦੇਣਾ ਇਹ ਮੈਂ ਗੱਲ ਕੀਤੀ ਨਹੀਂ, ਵੇਖ ਲਈ ਤੇਰੇ ਹੁੰਦਿਆਂ ਹੀ।
ਵੇਖ ਲਓ ਕਿੱਦਾਂ ਯਕੀਨ ਬਣਾਉਣ ਡਈ ਸੀ, ਤੇ ਤੁਸੀਂ ਆਂਦੇ ਸੀ ਨਾ ਉਹ ਤੇ ਚੰਗੀ ਬੜੀ ਆ, ਤੂੰ ਡੱਕ ਲੈਂਦੀ, ਫਲਾਣਾ ਡੱਕ ਲੈਂਦਾ। ਆਹ ਵੇਖ ਲਓ, ਏਦਾਂ ਦੀਆਂ ਨਾ ਘਰ ਦੇ ਜੀ ਬਣਾ ਦਿੰਦੀਆਂ ਹੁੰਦੀਆਂ ਮੁੜ ਕੇ।
ਮੈਂ ਤਾਂ ਰਮਨ ਇਹ ਸੋਚਿਆ ਵੀ ਅਗਲਾ ਕਹੂਗਾ ਵੀ ਮੇਰਾ ਭਰਾ ਹੀ ਪਿਓ ਵਰਗਾ, ਇੱਕ ਵਾਰੀ ਤੇ ਕਹਿੰਦਾ ਵੀ ਲਖਬੀਰ ਤੂੰ ਡੱਕਦਾ, ਜੇ ਮੈਂ ਨਾ ਕਹਿੰਦਾ ਭਲਕੇ ਇਹਨੇ ਮੇਰੇ ਸਿਰ ਚੜ੍ਹਨਾ ਸੀ।
ਚੱਲ ਕੋਈ ਗੱਲ ਨਹੀਂ, ਹੁਣ ਮੈਂ ਤੁਹਾਨੂੰ ਦਿੱਤਾ ਵਾ ਦੱਸ, ਹੁਣ ਗਾੜੀ ਆਪਣਾ ਹੀਲਾ ਵਸੀਲਾ ਕਰੋ ਕੋਈ। ਇਹ ਨਾ ਹੋਵੇ ਉਹ ਜਾ ਕੇ ਤਾਂ ਉੱਥੇ ਲਿਖ ਕੇ ਕੁਛ ਦੇ ਦੇਣ ਥਾਣੇ ਠੂਣੇ ਵੀ ਸਾਡੇ ਕੋਲ ਦਾਜ ਮੰਗਦੇ ਸੀ, ਤੁਹਾਨੂੰ ਸਾਰੇ ਟੱਬਰ ਨੂੰ ਉੱਥੇ ਅੰਦਰ ਕੀਤਾ ਹੋਵੇ ਵੀ ਚੱਲ ਦਾਜ ਮੰਗਦੇ।
ਉਹ ਨਹੀਂ ਨਹੀਂ, ਐਵੇਂ ਨਾ ਡਰੀ ਜਾ, ਇੱਥੋਂ ਤੱਕ ਨੌਬਤ ਨਹੀਂ ਆਉਂਦੀ।
ਕਿਉਂ ਨਹੀਂ ਨੌਬਤ ਆਉਂਦੀ? ਜਿਹੜੀ ਇਹ ਗੱਲ ਕਹਿ ਸਕਦੀ ਆ, ਕੁਝ ਵੀ ਕਰ ਸਕਦੀ ਆ। ਆਹ ਗੱਲਾਂ ਨਾ ਕਰੋ, ਠੰਡੇ ਘਰਾਟੀ ਬੈਠੇ ਜੇ ਚੁੱਪ ਕਰਕੇ ਤੁਸੀਂ।
ਉਹ ਨਹੀਂ ਨਹੀਂ, ਇੰਨੇ ਜੋਗੇ ਹੈ ਨਹੀਂ ਆ ਉਹਦਾ ਭਰਾ ਵੀ।
ਚੰਗਾ ਚੰਗਾ।
ਆਹੋ।
ਇਹੋ ਜਿਹੇ ਸਗੋਂ ਵੱਧ ਹੁੰਦੇ ਆ ਵੀ ਕੁੜੀ ਦੇ ਘਰੋਂ ਲਿਆਵਾਂਗੇ ਤਾਂ ਖਾਵਾਂਗੇ।
ਇੱਥੋਂ
ਕੀ ਪਤਾ ਦੋਵਾਂ ਜਾਣਿਆਂ ਨੇ ਸਕੀਮ ਹੀ ਨਹੀਂ ਲਾਈ, ਕੀ ਕਰਦੇ ਫਿਰਦੇ ਆ ਇਹ।
ਉਹ ਪਹਿਲਾਂ ਉਹਦਾ ਤੇ ਭਰਾ ਜਿਹਦਾ ਫੋਨ ਹੀ ਨਹੀਂ ਚੁੱਕਦਾ, ਸਕੀਮ ਕਿਰਨ ਕਾਹਨਾਂ ਲਾ ਲੈਣੀ ਉਹਨੇ ਦੱਸ।
ਤੇ ਜੇ ਫੋਨ ਨਹੀਂ ਚੁੱਕਦਾ ਤਾਂ ਹੁਣ ਵੀ ਤਾਂ ਉੱਥੇ ਜਾ ਕੇ ਫੋਨ ਕਰਨ ਡਈ ਆ ਵੀ ਦਾਜ ਮੰਗਦੇ ਆ।
ਉਹ ਤਾਂ ਉਹਦੇ ਭਰਾ ਨੇ ਫੋਨ ਕੀਤਾ।
ਚੰਗਾ, ਤੁਸੀਂ ਤਾਂ ਮੇਰੀ ਗੱਲ ਕੋਈ ਮੰਨਣੀ ਨਹੀਂ ਹੁੰਦੀ, ਆਪਣੀਆਂ ਮਨਮਰਜ਼ੀਆਂ ਕਰਨੀਆਂ ਹੁੰਦੀਆਂ, ਕਰ ਲੋ।
ਉਹ ਚੱਲ ਆਊਗਾ ਤਾਂ ਭਰਾ ਫਿਰ ਵੇਖ ਲਾਂਗੇ।
ਆਹੋ, ਭਰਾ ਨੂੰ ਉਡੀਕਦੇ ਰਹੋ ਵੀ ਭਰਾ ਆਊ ਤੇ ਫੇਰ ਹੀ ਆ।
ਮੈਨੂੰ ਤਾਂ ਸਮਝ ਨਹੀਂ ਆਉਣ ਡਈ, ਕੁੜੀ ਦਾ ਦਿਮਾਗ ਤੇ ਖਰਾਬ ਤਾਂ ਨਹੀਂ ਹੋ ਗਿਆ? ਇੱਥੇ ਕੰਮ ਹੋਰ ਕਰਕੇ ਗਈ ਆ, ਇੱਥੋਂ ਜਾ ਕੇ ਕਹਿ ਤਾ ਵੀ ਮੇਰੇ ਕੋਲ ਦਾਜ ਮੰਗਦੇ ਆ, ਮੈਨੂੰ ਘਰੋਂ ਕੱਢਤਾ। ਗੱਲ ਤੇ ਰਮਨ ਦੀ ਵੀ ਠੀਕ ਆ, ਕਿਤੇ ਫਸਾ ਹੀ ਨਾ ਦਵੇ। ਕਰਦਾ ਲਖਬੀਰ ਨਾਲ ਗੱਲ ਹੋਈ।
ਤੁਸੀਂ ਫੋਨ ਫੜ ਕੇ ਬੈਠੇ ਆ, ਮੈਂ ਤੁਹਾਨੂੰ ਜਿਹੜਾ ਕੰਮ ਕਿਹਾ ਸੀ ਕੀਤਾ ਵਾ ਕਿ ਨਹੀਂ ਕੀਤਾ ਹਜੇ?
ਕਿਹੜਾ ਕੰਮ ਗਿਆ ਸੀ?
ਫੋਨ ਕਰਨ ਲਈ ਕਿਹਾ ਸੀ, ਉਹ ਜਿਹੜੀ ਬੈਠੀ ਆ ਇੱਥੇ ਆ ਕੇ, ਉਹਦੇ ਪ੍ਰਾਹੁਣੇ ਨੂੰ ਫੋਨ ਕੀਤਾ ਵਾ ਕਿ ਨਹੀਂ?
ਉਹ ਕੀਤਾ ਹੀ ਫੋਨ ਉਹਨੂੰ ਮੈਂ, ਉਹ ਕਿਹੜਾ ਘੱਟ ਵਾ, ਦੱਸਦਾ ਕੁਛ ਨਹੀਂ ਆ। ਇੱਥੇ ਆ ਕੇ ਤੇ ਬਹਿ ਕੇ ਗੱਲ ਕਰੋ।
ਦੱਸਦਾ ਕੁਝ ਨਹੀਂ ਆ, ਤੁਸੀਂ ਗੱਲ ਕਰਨੀ ਸੀ ਨਾ।
ਕੀਤੀ ਮੈਂ ਸਾਰੀ ਗੱਲਬਾਤ। ਮੈਂ ਤੁਸੀਂ ਦਾਜ ਮੰਗਦੇ ਹੋ, ਇਹ ਕਿਦਾਂ ਦੀ ਗੱਲ ਹੋਈ ਭਲਾ? ਉਹਨਾਂ ਨੂੰ ਮੈਂ ਦਾਜ ਦੇਵਾਂ ਆ ਕੇ?
ਫਿਰ ਕੀ ਕਹਿੰਦੇ?
ਨਹੀਂ, ਇਹ ਗੱਲ ਹੈ ਨਹੀਂ, ਤੁਹਾਨੂੰ ਇਹ ਗੱਲ ਕਹੀ ਆ, ਸੱਚ ਕੋ ਹੋਰ ਵਾ।
ਸੱਚ ਕੁਝ ਹੋਰ ਵਾ। ਤੁਸੀਂ ਏਦਾਂ ਕਰੋ, ਆ ਜਿਹੜੀ ਬੈਠੀ ਆ ਨਾ, ਇਹਨੂੰ ਪੁੱਛੋ ਕੀ ਹੋਇਆ ਕੀ ਆ। ਮੈਨੂੰ ਤਾਂ ਲੱਗਦਾ ਝੂਠ ਬੋਲਣ ਡਈ ਆ ਇਹ।
ਸੰਦੀਪ ਨੂੰ ਪੁੱਛਿਆ ਫੇਰ ਹੀ ਫੋਨ ਕੀਤਾ ਸੀ, ਉਹਨੇ ਦੱਸਿਆ ਨਾ ਆ ਕੇ ਮੈਨੂੰ ਦਾਜ ਤੋਂ ਤੰਗ ਕਰਦੇ ਆ।
ਇਹ ਝੂਠ ਬੋਲਣ ਡਈ ਆ, ਕਹਿੰਦੀ ਹੋਣੀ ਆ ਬਹਾਨੇ ਨਾਲ ਚੱਲ ਜਾਂਦੀ ਆ ਤੇ ਭਰਾ ਭਰਜਾਈ ਮੇਰੇ ਨਾਲ ਬੋਲ ਪੈਣਗੇ ਤੇ ਸਭ ਕੁਝ ਲਿਆ ਕਰੂੰਗੀ ਮੈਂ ਉੱਥੋਂ।
ਤੈਨੂੰ ਜ਼ਿਆਦਾ ਪਤਾ ਵਾ? ਐਵੇਂ ਕੁੜੀ ਤੇ ਚੜੀ ਜਾਨੀ ਆ ਤੂੰ।
ਬਸ ਤੁਸੀਂ ਨਾ ਦੂਜੇ ਪਾਸੇ ਗੱਲ ਤੋਰਨੀ ਹੁੰਦੀ ਆ।
ਸੰਦੀਪ, ਮੇਰਾ ਇਰਾਦਾ ਬਣ ਡਿਆ ਵੀ ਇਹਨਾਂ ਤੇ ਨਾ ਪਰਚਾ ਦੇ ਕੇ ਆਵਾਂ ਵੀ ਦਾਜ ਮੰਗਦੇ ਸਾਡੇ ਕੋਲੋਂ।
ਉਹ ਆਪਣੇ ਦਿਮਾਗ ਤੋਂ ਕੰਮ ਲਵੋ, ਪਰਚਾ ਨਾ ਦਵੋ, ਫਸਣਾ ਹੀ ਆ ਇਹਦੇ ਵਿੱਚ, ਉਹਨਾਂ ਦਾ ਕੁਛ ਨਹੀਂ ਜਾਣਾ।
ਆਹ, ਦਿਮਾਗ ਤੋਂ ਕੰਮ ਲਾਓ। ਨਹੀਂ, ਕਿਹੜੀ ਗੱਲੋਂ ਫਸਣਾ ਦੱਸ ਭਲਾ?
ਪਹਿਲਾਂ ਗੱਲ ਤੇ ਕਰ ਲਓ, ਉੱਥੇ ਜਾ ਕੇ ਕਰ ਆਓ ਗੱਲ ਕੀ ਹੋਈ ਕੀ ਹੈ ਗੱਲਬਾਤ, ਦੱਸੋ ਤਾਂ ਸਹੀ ਸਾਨੂੰ।
ਜੇ ਉਹ ਇੰਨੇ ਸੱਚੇ ਹੁੰਦੇ ਨਾ ਤੇ ਮੈਨੂੰ ਫੋਨ ਤੇ ਦੱਸ ਦਿੰਦੇ ਵੀ ਆਹ ਗੱਲਬਾਤ ਵਾ ਤੇ ਫੇਰ ਆਓ ਸਾਡੇ ਘਰ।
ਜੇ ਉਹਨਾਂ ਨੇ ਦਾਜ ਮੰਗਿਆ ਹੁੰਦਾ ਨਾ ਤੇ ਉਹਨਾਂ ਤੁਹਾਨੂੰ ਫੋਨ ਤੇ ਦੱਸ ਦੇਣਾ ਸੀ ਕਿ ਸਾਨੂੰ ਦਾਜ ਚਾਹੀਦਾ ਵਾ।
ਐਦਾਂ ਕੌਣ ਕਹਿੰਦਾ ਆਪਣੇ ਮੂੰਹੋਂ? ਅੱਜ ਕੱਲ੍ਹ ਹਰੇਕ ਨੂੰ ਪਤਾ ਵਾ, ਫੋਨ ਤੇ ਰਿਕਾਰਡਿੰਗਾਂ ਲੱਗ ਜਾਂਦੀਆਂ ਵਾ। ਦੱਸਣਾ ਉਹਨਾਂ ਮੂੰਹ ਆਪਣੇ ਤੇ।
ਝੂਠ ਤੁਹਾਡੀ ਭੈਣ ਬੋਲਣ ਡਈ ਆ ਤੇ ਨਾ ਹੁਣ ਤੁਸੀਂ ਉਹਨਾਂ ਦਾ ਲਾਈ ਜਾਣ ਡੇ ਆ, ਕੀ ਪਤਾ ਕਿਹੜੀ ਗੱਲੋਂ ਲੜ ਕੇ ਆ ਗਈ ਐ।
ਤੂੰ ਐਵੇਂ ਨਾ ਕੁੜੀ ਦਾ ਕਸੂਰ ਨਾ ਕੱਢੀ ਜਾਵੇਂ, ਠੀਕ ਹੈ ਨਾ?
ਆਹੋ, ਹੁਣ ਤੁਹਾਨੂੰ ਭੈਣ ਚੇਤੇ ਆਉਣ ਲੱਗ ਪਈ ਆ, ਉਦੋਂ ਭੈਣ ਕਿੱਥੇ ਗਈ ਸੀ?
ਸੰਦੀਪ, ਮੈਂ ਤੈਨੂੰ ਅੱਗੇ ਵੀ ਕਿਹਾ ਸੀ, ਕੁੜੀ ਨੇ ਨਾ ਆਪਣੇ ਘਰ ਹੀ ਆਉਣਾ ਸੀ, ਹੋਰ ਕਿਸੇ ਨੇ ਨਹੀਂ ਸਾਂਭਣਾ, ਠੀਕ ਹੈ ਨਾ?
ਤੇ ਫਿਰ ਉਦੋਂ ਕੀ ਗੱਲਾਂ ਕਰਦੇ ਨਹੀਂ ਕਿ ਨਾ ਹੀ ਵਾੜਨਾ ਨਹੀਂ ਸੰਦੀਪ, ਤੂੰ ਵੀ ਨਾ ਵਾੜੀ, ਤੇ ਹੁਣ ਕਿਉਂ ਵਾੜਿਆ ਫਿਰ ਉਹਨੂੰ?
ਜਦੋਂ ਉਹਨਾਂ ਕੱਢਤਾ ਵਾ ਤੇ ਫਿਰ ਅਸੀਂ ਸਾਂਭਣਾ ਵਾ। ਇਹ ਵੀ ਗੱਲ ਦੱਸਣਾ ਜਾਵੇ ਕਿੱਥੇ ਫਿਰ ਉਹ?
ਮੇਰੇ ਕੋਲ ਨਹੀਂ ਲੋਕਾਂ ਦੀਆਂ ਗੱਲਾਂ ਸੁਣੀਆਂ ਜਾਂਦੀਆਂ, ਠੀਕ ਆ ਨਾ? ਸੁਣਨੀਆਂ ਹੋਣਗੀਆਂ ਤੁਸੀਂ ਸੁਣ ਲਿਓ।
ਜਿਹੜਾ ਤੈਨੂੰ ਗੱਲਾਂ ਕਰਦਾ ਨਾ, ਉਹਨੂੰ ਮੇਰੇ ਵੱਲ ਭੇਜ ਦੀ, ਮੈਂ ਆਪੇ ਜਵਾਬ ਦੇ ਦੂੰਗਾ, ਠੀਕ ਹੈ ਨਾ?
ਬਸ ਇਹੋ ਕੰਮ ਕਰਿਓ, ਜਿਹੜਾ ਕੰਮ ਮੈਂ ਕਹਿਣ ਡਈ ਉਹ ਨਹੀਂ ਕਰਨਾ ਹੁੰਦਾ। ਸ਼ਰੀਕੇ ਨੇ ਹੀ ਗੱਲਾਂ ਕਰਨੀਆਂ ਵਾ, ਹੋਰ ਕਿਸੇ ਨੇ ਨਹੀਂ ਕਰਨੀਆਂ।
ਸੰਦੀਪ,
ਅੱਜ ਕੱਲ ਕੋਈ ਨਹੀਂ ਆਪਣਾ ਹੈਗਾ। ਜਿਹੜੀ ਭੈਣ ਨਹੀਂ ਬਣੀ ਤੇ ਸ਼ਰੀਕਾ ਬਣ ਜਾਊਗਾ ਆਪਣਾ?
ਜੇ ਫਿਰ ਇੰਨੇ ਚੰਗੇ ਸੀ, ਬਾਅਦ ਚ ਮੈਨੂੰ ਫੋਨ ਕਰਦੇ ਆ, ਕਿੰਨਾ ਕੁ ਫੋਨ ਕੀਤਾ ਉਹਨਾਂ ਨੇ?
ਤੇ ਉਹਨਾਂ ਨੂੰ ਕੀ ਲੋੜ ਆ ਫੋਨ ਕਰਨ ਦੀ?
ਉਹਨਾਂ ਕੁੜੀ ਘਰੋਂ ਕੱਢਤੀ ਆ, ਉਹਨਾਂ ਨੂੰ ਲੋੜ ਹੀ ਨਹੀਂ ਨਾ, ਉਹਨਾਂ ਦੀ ਗਲਤੀ ਆ ਤਾਂ ਹੀ ਨਹੀਂ ਫੋਨ ਕਰਦੇ।
ਸਾਡੀ ਕੁੜੀ ਦੀ ਗਲਤੀ ਆ, ਜੇ ਮੇਰੇ ਕੋਲ ਸੁਣੋ ਤੇ।
ਤੂੰ ਬਹੁਤੀ ਸਿਆਣੀ ਨਾ ਬਣਿਆ ਕਰ, ਠੀਕ ਹੈ ਨਾ? ਤੈਨੂੰ ਜ਼ਿਆਦਾ ਪਤਾ ਤੈਨੂੰ।
ਮੈਨੂੰ ਨਹੀਂ ਪਤਾ ਹੈਗਾ। ਇਹ ਮੈਂ ਗੱਲ ਕਹਿਣ ਦੀ ਨਾ, ਉਹ ਕੰਮ ਕਰੋ, ਠੀਕ ਆ ਨਾ? ਇਹਨੂੰ ਛੱਡ ਕੇ ਆਓ, ਮੈਨੂੰ ਨਹੀਂ ਕਿ ਚੰਗੀ ਲੱਗਦੀ ਹੈਗੀ ਏ।
ਸੰਦੀਪ ਇਦਾਂ ਕਹੀ ਜਾਂਦੀ ਆ, ਪ੍ਰਾਹੁਣਾ ਕਹਿੰਦਾ ਇੱਥੇ ਆ ਕੇ ਗੱਲ ਕਰੋ। ਮੈਨੂੰ ਹੁਣ ਆਪ ਸਮਝ ਨਹੀਂ ਆਉਂਦੀ ਕਰਾਂ ਤੇ ਕਰਾਂ ਕੀ। ਇਦਾਂ ਕਰਦਾ ਵਾਂ, ਫਿਰ ਸੰਦੀਪ ਨੂੰ ਨਾਲ ਲੈ ਕੇ ਨਾ ਉਹਨਾਂ ਦੇ ਪਿੰਡੋਂ ਹੀ ਹੋ ਕੇ ਆਉਣਾ ਵਾਂ, ਭਲਾ ਕੀ ਕਹਿੰਦੇ ਆ, ਫਿਰ ਪਤਾ ਲੱਗੂਗਾ ਨਾ ਸੱਚ ਕੀ ਆ ਤੇ ਝੂਠ ਕੀ ਆ।
ਲਖਬੀਰ, ਇਧਰ ਗੱਲ ਸੁਣ ਮੇਰੀ, ਕਿੱਥੇ ਚੱਲਿਆ ਵਾ?
ਹਾਂਜੀ ਭਾਜੀ।
ਇੱਥੇ ਲਿਆ ਕੁਰਸੀ, ਆ ਜਾ।
ਹਾਂਜੀ।
ਕਿੱਥੇ ਚੱਲਿਆ ਵਾ?
ਮੈਂ ਚੱਲਿਆ ਜਰਾ ਸ਼ਹਿਰ ਤੱਕ ਚੱਲਿਆ।
ਉਹ ਮੇਰੀ ਗੱਲ ਸੁਣ, ਐਡੀ ਵੱਡੀ ਘਰ ਵਿੱਚ ਗੱਲ ਹੋ ਗਈ ਤੇ ਤੂੰ ਮੈਨੂੰ ਦੱਸਿਆ ਹੀ ਨਹੀਂ।
ਮੈਨੂੰ ਨਹੀਂ ਪਤਾ ਵੀ ਤੁਹਾਨੂੰ ਨਹੀਂ ਗੱਲ ਦਾ ਪਤਾ ਹੈਗਾ।
ਮੈਨੂੰ ਥੋੜਾ ਪਤਾ ਸੀ, ਮੇਰੇ ਨਾਲ ਤੇ ਕਿਸੇ ਨੇ ਗੱਲ ਨਹੀਂ ਕੀਤੀ ਆ, ਤੇ ਤੇਰੀ ਭਾਬੀ ਨੇ ਹੁਣ ਮੈਨੂੰ ਦੱਸਿਆ ਵਾ। ਤੇ ਲਖਬੀਰ ਨੂੰ ਨਾ ਨਾ, ਤੇ ਹੁਣ ਮੇਰੇ ਨਾਲ ਗੱਲ ਕੀਤੀ ਉਹਨੇ ਵੀ ਜਾ ਕੇ ਉਹਨੇ ਆਪਣੇ ਭਰਾ ਨੂੰ ਕਹਿਤਾ ਦੀਪ ਨੇ ਵੀ ਉਹ ਦਾਜ ਮੰਗਦੇ ਆ।
ਮੈਨੂੰ ਇਹ ਵੀ ਸ਼ਾਇਦ ਭਾਬੀ ਨੇ ਦੱਸਤਾ ਤੁਹਾਨੂੰ। ਮੈਂ ਤਾਂ ਹੀ ਤੁਹਾਡੇ ਨਾਲ ਗੱਲ ਨਹੀਂ ਕੀਤੀ, ਮੈਨੂੰ ਲੱਗਾ ਵੀ ਸ਼ਾਇਦ ਤੁਹਾਨੂੰ ਪਤਾ ਹੋਣਾ।
ਯਾਰ, ਐਡੀ ਵੱਡੀ ਗੱਲ ਕਰਤੀ ਐ, ਇਹਨੇ ਕੋਈ ਸ਼ਰਮ ਨਹੀਂ ਕੀਤੀ।
ਉਹੀ ਗੱਲ ਤੋਂ ਮੈਂ ਹੈਰਾਨ ਵਾਂ ਵੀ ਉਹਦੇ ਅੱਗੋਂ ਨਹੀਂ ਕਦੀ ਪਿੱਛੋਂ ਨਹੀਂ, ਤੇ ਉਹਨੇ ਫੋਨ ਕੀਤਾ ਤੇ ਭਰਾ ਨੇ ਚੇਚਾ ਉਹਨੂੰ ਤੇ ਭਾਜੀ ਇਹ ਤੁਸੀਂ ਦਾਜ ਮੰਗਦੇ ਤਾਂ ਅਸੀਂ ਭੈਣ ਨੂੰ ਘਰੋਂ ਕੱਢਤਾ ਹੈ।
ਵੇਖ ਲਾ ਕਿੰਨੀ ਬੇਇੱਜ਼ਤੀ ਵਾਲੀ ਗੱਲ ਵਾ।
ਲਾਈ ਤੇ ਮੈਂ ਉਹਦੀ ਚੰਗੀ ਵੈਸੇ ਭਰਾ ਦੇ ਦੀ ਵੀ। ਮੈਂ ਵੀ ਇੱਕ ਵਾਰੀ ਫੇਰ ਉਹਨੂੰ ਜ਼ੋਰ ਪਾ ਕੇ ਪੁੱਛੋ ਜਰਾ। ਜੇ ਤੇ ਦੱਸਦੀ ਆ, ਜੇ ਤੇ ਦੱਸਦੀ ਆ ਤੇ ਠੀਕ ਆ, ਨਹੀਂ ਤੇ ਮੈਂ ਫੋਨ ਤੇ ਤੁਹਾਨੂੰ ਕੁਛ ਨਹੀਂ ਦੱਸਣਾ।
ਆਹੋ, ਵੀ ਕੀ ਕਰਕੇ ਆਈ ਆ। ਹੈਂ। ਹੂੰ ਹੂੰ
ਇੱਥੇ ਆਓਗੇ ਤੇ ਫਿਰ ਬਾਕੀ ਪਤਾ ਲੱਗੂਗਾ।
ਅੱਛਾ, ਤੂੰ ਦੱਸਿਆ ਨੀ ਵੀ ਇਦਾਂ ਲੜ ਕੇ ਆ ਕੰਮ ਤੋਂ ਆਈ ਆ?
ਨਾ ਨਾ, ਮੈਂ ਅਜੇ ਕੁਛ ਨਹੀਂ ਦੱਸਿਆ, ਮੈਂ ਵੀ ਇਹਨੇ ਭਲਾ ਆਪਣੇ ਮੂੰਹ ਕੋ ਦੱਸਦੀ ਨਹੀਂ ਦੱਸਦੀ।
ਅੱਛਾ, ਹੁਣ ਉਹ ਇਹੋ ਗੱਲਾਂ ਕਰੀ ਜਾਂਦੀ ਹੋਣੀ ਵੀ ਮੇਰੇ ਕੋਲ ਦਾਜ ਮੰਗਦੇ ਆ, ਫਲਾਣ ਢੀਂਗ ਵਾ।
ਓਏ ਉਹ ਹੁਣ ਸੱਚੀ ਤੇ ਹੋਣਾ ਹੀ ਆ ਨਾ ਕਿਸੇ ਕਿਸੇ ਤਰੀਕੇ ਨਾਲ, ਉਹਦਾ ਉਹਨਾਂ ਨੇ ਘਰ ਨਹੀਂ ਵੜਨ ਦੇਣਾ।
ਉਹਦੀ ਭਰਜਾਈ ਬੜੀ ਤੇਜ਼ ਆ, ਉਹਨੇ ਪੈਰ ਕਿੱਥੇ ਇਹਦੇ ਲੱਗਣ ਦੇਣੇ ਆ, ਵੇਂਦਾ ਰਹੀ ਤੂੰ ਕੀ ਆਈ ਖੜੀ ਏ।
ਆਹੋ, ਮੈਂ ਅੱਗੇ ਤੇ ਮੈਂ ਕਹਿਣ ਡਿਆ, ਮੈਂ ਉਹਨੂੰ ਉਦੋਂ ਵੀ ਕਿਹਾ ਸੀ, ਮੈਂ ਵੀ ਜਦੋਂ ਮੈਂ ਫੋਨ ਕਰਦਾ ਉਦੋਂ ਤੁਸੀਂ ਫੋਨ ਚੁੱਕਦੇ ਨਹੀਂ।
ਹਾਂ।
ਹੁਣ ਤੈਨੂੰ ਚੇਤਾ ਆ ਗਿਆ ਤੇਰੀ ਭੈਣ ਨੂੰ ਘਰੋਂ ਭੇਜਿਆ ਤੇ।
ਆ ਫੇਰ?
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਆ, ਫੋਨ ਤੇ ਚੁੱਕ ਲਈਦਾ ਵਾ, ਕਰ ਵੀ ਲਈਦਾ ਵਾ। ਮੈਂ ਤਾਂ ਹੀ ਬੜੇ ਤੁਸੀਂ ਫੋਨ ਕਰ ਲਏ ਕਿਤੇ।
ਉਹ ਮੇਰੀ ਗੱਲ ਸੁਣ, ਮੇਰਾ ਤਾਂ ਇਰਾਦਾ ਵੀ ਦੋ ਚਾਰ ਬੰਦੇ ਇਕੱਠੇ ਕਰਕੇ ਉੱਥੇ ਜਾਈਏ, ਕਿਤੇ ਹੋਰ ਹੀ ਨਾ ਕੰਮ ਚੰਦ ਚਾੜਦੇ, ਇਹੋ ਜਿਹੀ ਉਹ ਖਾ ਖੂ ਕੇ ਮਰ ਗਈ ਤੇ ਪੱਲੇ ਪੈ ਜਾਊਗੀ ਸਾਡੇ।
ਉਹ ਨਹੀਂ ਉਹਨੇ ਮਰਨਾ, ਕੁਛ ਨਹੀਂ ਹੋਣਾ ਇਹੋ ਜਿਹਾ। ਜੇ ਅਸੀਂ ਗਏ ਨਾ ਲੱਤ ਫਿਰ ਉਹਨਾਂ ਦੀ ਉੱਤੋਂ ਦੀ ਹੋ ਜਾਣੀ ਆ, ਫਿਰ ਕੰਮ ਜ਼ਿਆਦਾ ਖਰਾਬ ਹੋਣਾ।
ਯਾਰ ਆ ਤੇ ਮੈਂ ਨਾ
ਉਹਨਾਂ ਨੇ ਕਹਿਣਾ ਵੀ ਇਹ ਡਰ ਗਏ ਆ ਪਰਚੇ ਤੋਂ ਨਾਂ ਲੈ ਕੇ ਵੀ ਮੈਂ ਦਾਜ ਦਾਜ ਮੰਗਦੇ ਆ ਤੇ।
ਉਹ ਮੈਂ ਤੇ ਯਾਰ ਇੰਨਾ ਚੱਲ ਬੜਾ ਹੀ ਵੀ ਮੇਰੇ ਭਰਾ ਦਾ ਘਰ ਵਸਣ ਡਿਆ ਵਾ ਤੇ ਚੰਗਾ ਭਲਾ ਆਪਣਾ ਘਰ ਬਾਹਰ ਹੀ ਹੈ, ਕੀ ਇਹ ਗੰਦ ਖਿਲਾਰਤਾ ਵੇ ਇਹਨੇ।
ਮੈਂ ਨਾ ਵੈਸੇ ਉਹਨੂੰ ਘਰੋਂ ਨਹੀਂ ਕੱਢਣਾ, ਮੈਂ ਉਹਦੇ ਟੱਬਰ ਨੂੰ ਸੱਦਣਾ ਇੱਥੇ। ਆ ਜਦੋਂ ਦੀਦੀ ਆਈ ਨਾ ਜੀਵਨ, ਇਹਨੇ ਕਹਿ ਕਹਿ ਕੇ ਕਹਿ ਕਹਿ ਕੇ ਮੈਨੂੰ ਗੱਲਾਂ ਹੀ ਇਹੋ ਜਿਹੀਆਂ ਕਰ ਛੱਡੀਆਂ ਕਿ ਮੈਨੂੰ ਆ ਜਾ ਕੇ ਘਰੋਂ ਹੀ ਕੱਢਣਾ ਪਿਆ।
ਹਾਂ ਹਾਂ।
ਕੀ ਕਰੇ ਬੰਦਾ ਹੁਣ ਦੱਸੋ, ਕਿੰਨੀ ਕੁ ਵਾਰੀ ਕਿਸੇ ਦੀਆਂ ਗੱਲਾਂ ਸੁਣ ਲੇ।
ਓਏ ਆਹੋ, ਪਰ ਉਹਨੇ ਵੀ ਕੰਮ ਨਹੀਂ ਨਾ ਚੰਗਾ ਕੀਤਾ ਲਖਬੀਰ।
ਕੰਮ ਤਾਂ ਨਹੀਂ ਚੰਗਾ ਕੀਤਾ, ਪਰ ਗੱਲ ਪਤਾ ਕੀ ਹੈ, ਜੇ ਸਾਰੇ ਜੀਆਂ ਦੇ ਵਿੱਚ ਬਹਿ ਕੇ ਉਹਨਾਂ ਦੇ ਟੱਬਰ ਵੀ ਇੱਥੇ ਬਹਿੰਦਾ ਫਿਰ ਗੱਲ ਹੋਰ ਹੋਣੀ, ਸਿੱਧਾ ਕੱਢਿਆ ਵੀ ਨਹੀਂ ਨਾ ਘਰੋਂ ਗੱਲ ਬਣਦੀ।
ਆਹੋ ਚੱਲ ਮਾਫੀ ਮੂਫੀ ਮੰਗਦੀ, ਆਪਣੀ ਗਲਤੀ ਮੰਨਦੀ।
ਮੈਂ ਤੇ ਕਹਿਣ ਡਿਆ ਇਹੀ ਚੀਜ਼, ਪਰ ਜਦੋਂ ਗੱਲਾਂ ਬਾਤਾਂ ਹੀ ਇੰਨੀਆਂ ਹੋ ਗਈਆਂ, ਆਂਦੇ ਘਰੋਂ ਹੀ ਕੱਢਦੇ, ਘਰੋਂ ਹੀ ਕੱਢਦੇ, ਤਾਂ ਖਹਿੜਾ ਹੀ ਛੱਡਦੇ।
ਹਾਂ।
ਹੁਣ ਮੈਨੂੰ ਵੱਲ ਆਉਣ ਡੇ, ਆਂਦੇ ਇਹ ਤਲਾਕ ਦੇ ਦੇ ਉਹਨੂੰ, ਉਹਨੂੰ ਘਰ ਨਾ ਲੈ ਕੇ ਆਈ, ਉਹਨੂੰ ਤਲਾਕ ਦੇ ਦੇ। ਹੁਣ ਫੇਰ ਕੰਮ ਮੁਕਾ।
ਯਾਰ ਐਡੀ ਛੇਤੀ ਕਦ ਨਾ ਤਲਾਕ ਦੇ ਦੇਣਾ ਵਾ, ਚਲੋ ਗਲਤੀਆਂ ਹੋ ਹੀ ਜਾਂਦੀਆਂ ਬੰਦੇ ਕੋਲ।
ਮੈਂ ਤਾਂ ਉਹਨਾਂ ਨੂੰ ਕਹਿਣਾ, ਮੈਂ ਘਰ ਛਡਾਉਣੇ ਤਾਂ ਸੌਖੇ ਹੁੰਦੇ ਆ, ਵਸਾਉਣੇ ਬੜੇ ਔਖੇ ਹੁੰਦੇ ਬਾਅਦ 'ਚ।
ਮੁੜ ਕੇ ਫਿਰ ਵਸਾਉਣਾ ਕਿੱਦਾਂ ਵਾ? ਸਹੀ ਗੱਲ ਆ।
ਮੈਂ ਹੁਣ ਤਾਂ ਤੁਸੀਂ ਕਹਿਣ ਡੇ ਵੀ ਉਹਨੂੰ ਤਲਾਕ ਦੇ ਦੋ, ਮੈਂ ਕਿਹਾ ਜਿਹੜੀ ਅਗਲੀ ਆਉਣੀ ਉਹਨੇ ਕਿੱਦਾਂ ਨਹੀਂ ਆਉਣਾ, ਤੁਹਾਨੂੰ ਪਤਾ ਇਹ ਗੱਲ ਦਾ।
ਆਹੋ, ਕੀ ਪਤਾ ਇਹਦੇ ਨਾਲ ਚਵਲਣਾ ਹੋਵੇ।
ਆਹ ਤੇ ਉਹੋ ਤੇ ਗੱਲ ਵਾ।
ਗੱਲ ਤਾਂ ਤੇਰੀ ਠੀਕ ਵਾ ਯਾਰ।
ਹਾਂ,
ਰਾਤ ਮੈਂ ਨਾ ਫਿਕਰਾਂ 'ਚ ਪੈ ਗਿਆ ਵੀ ਕੀ ਬਣ ਡਿਆ ਵਾ, ਜੇ ਬਾਹਰ ਕਿਸੇ ਨੂੰ ਪਤਾ ਲੱਗਾ ਵੀ ਇਹਨਾਂ ਦੇ ਘਰ ਆਹ ਕੰਮ ਚੱਲਣ ਡਿਆ ਵਾ ਤੇ ਕੀ ਪੱਲੇ ਰਹੂਗਾ।
ਪਤਾ ਕੀ ਕਰਦੇ ਆ, ਵੇਖ ਲੈਂਦੇ ਇੱਕ ਅੱਧਾ ਦਿਨ ਵੇਟ ਕਰ ਲੈਂਦੇ ਆ, ਜੇ ਤੇ ਕਿਸੇ ਪਾਸੇ ਗੱਲ ਲੱਗੀ ਠੀਕ ਆ, ਜੇ ਤੇ ਉਹਦੇ ਭਰਾ ਦਾ ਮੈਨੂੰ ਫੋਨ ਆਇਆ ਠੀਕ ਆ, ਨਹੀਂ ਤੇ ਮੈਂ ਆਪ ਕਰੂੰਗਾ ਇੱਕ ਵਾਰੀ ਉਹਨੂੰ। ਜੇ ਤੂੰ ਨਹੀਂ ਕਿਸੇ ਨੂੰ ਲੈ ਕੇ ਆਉਣਾ, ਤੂੰ ਇਕੱਲਾ ਹੀ ਆ ਜਾ। ਤੈਨੂੰ ਮੈਂ ਗੱਲ ਤਾਂ ਦੱਸਾਂ ਸਾਰੀ ਗੱਲ ਵੀ ਆ ਵੀ ਗੱਲ ਕੀ ਹੋਈ ਆ।
ਆਹੋ, ਆਣ ਕੇ ਗੱਲ ਤੇ ਸਾਡੀ ਸੁਣ। ਇਹ ਤਾਂ ਆਪਣਾ ਪੱਖ ਤੈਨੂੰ ਦੱਸੀ ਜਾਣ ਡਈ, ਇਹ ਤਾਂ ਸਾਡਾ ਵੀ ਆਣ ਕੇ ਸੁਣ ਕੀ ਬਣ ਗਿਆ ਇੱਥੇ।
ਆਹੋ, ਉਹਨੂੰ ਮੈਂ ਇੱਕ ਵਾਰੀ ਮੈਂ ਆਪ ਕਰੂੰਗਾ ਫਿਰ ਫੋਨ। ਵੈਸੇ ਮੈਂ ਤੈਨੂੰ ਕਿਹਾ, ਮੈਂ ਵੀ ਤੁਸੀਂ ਤੇ ਜਿਹੜੇ ਦੋਵਾਂ ਜੀਆਂ ਨੇ ਆਉਣਾ ਹੋਣਾ ਪਿੰਡੋਂ ਕਿਸੇ ਮੋਹਤਬਾਰ ਨੂੰ ਵੀ ਲੈ ਕੇ ਆਇਓ।
ਚੱਲ ਵੇਖ ਲਾ। ਆਹੋ, ਦੋ ਚਾਰ ਬੰਦੇ ਲਿਆਓ ਤੁਸੀਂ ਵੀ ਇਹ ਧੱਕੇ ਮਾਰ ਕੇ ਕੱਢਿਆ, ਕਿਹੜੀ ਗੱਲੋਂ ਕੱਢਿਆ ਤੁਸੀਂ?
ਕਿਹੜੀ ਗੱਲੋਂ ਕੱਢਿਆ, ਗੱਲ ਤਾਂ ਉਹੀ, ਜੇ ਨਹੀਂ ਨਾ ਲੱਗਦੇ ਕਿਸੇ ਪਾਸੇ ਫਿਰ ਮੈਂ ਹੀ ਆਪ ਹੀ ਕਰਦਾ ਫੋਨ ਫਿਰ ਬਸ।
ਚਲੋ ਅਜੇ ਨਾ ਤੂੰ ਕਰੀ ਉਡੀਕ ਭਲਾ ਕੀ ਕਰਦੇ ਆ।
ਇੱਕ ਅੱਧਾ ਦਿਨ ਵੇਖ ਲੈਂਦੇ ਆ, ਨਹੀਂ ਤੇ ਫਿਰ ਮੈਂ ਕਰੂੰਗਾ ਉਹਨੂੰ ਫੋਨ।
ਆਹੋ, ਚਲੋ ਠੀਕ ਆ।
ਹਾਂਜੀ ਹਾਂਜੀ।
ਚੱਲ ਮਾਰਿਆ ਚੱਕਰ ਤੂੰ ਹੈਂ।
ਹਾਂ, ਚਲੋ ਠੀਕ ਜੀ।
ਇਹਦਾ ਤੇ ਵਿਚਾਰੇ ਦਾ ਕਸੂਰ ਹੀ ਕੋਈ ਨਹੀਂ ਆ। ਇਹਨੂੰ ਮੈਂ ਹੁਣ ਬਾਰ-ਬਾਰ ਕੀ ਕਵਾਂ ਯਾਰ, ਸਮਝ ਨਹੀਂ ਆਉਂਦੀ।
ਵੇ ਮੇਰੀ ਗੱਲ ਸੁਣ, ਨੀਵੀਂ ਪਾ ਕੇ ਫੋਨ ਤੇ ਸਾਰਾ ਦਿਨ ਬਹਿ ਰਹਿਣਾ ਵਾ, ਕੋਈ ਅਕਲ ਨੂੰ ਹੱਥ ਮਾਰ।
ਹਾਂਜੀ।
ਘਰ ਦੀ ਤੇਰੀ ਨੇ ਏਡੇ ਏਡੇ ਵੱਡੇ ਇਲਜ਼ਾਮ ਲਾਤੇ ਆ। ਵੇਖੀ ਜੇ ਕਿਤੇ ਦੋ ਪੋਟੇ ਜਾ ਕੇ ਥਾਣੇ ਲਿਖ ਕੇ ਦੇਤੇ ਨਾ, ਅਸੀਂ ਬੱਜੇ ਨਹੀਂ ਛੁੱਟਣਾ ਮੁੜ ਕੇ।
ਤੇ ਹੁਣ ਦੱਸੋ ਕੀ ਕਰੀਏ ਫਿਰ?
ਵੇ ਕਰਨਾ ਕੀ ਆ, ਉਹਨੂੰ ਫੋਨ ਕਰ ਆਪਣੇ ਸਾਲੇ ਨੂੰ, ਉਹਨੂੰ ਕਹਿ ਵੀ ਇੱਥੇ ਆਓ ਜਿੰਨੀ ਛੇਤੀ ਹੋ ਸਕਦਾ ਵਾ, ਤੇ ਮੂੰਹ ਤੇ ਬਹਿ ਕੇ ਆਣ ਕੇ ਗੱਲ ਕਰੋ। ਇਹਨੇ ਗਿੱਜੀ ਗਿੱਜੀ ਨੇ ਇਲਜ਼ਾਮ ਆ ਲਾਇਆ ਵਾ, ਕੱਲ ਨੂੰ ਹੋਰ ਕੀ ਲਾਊਗੀ।
ਉਹ ਮੇਰੀ ਗੱਲ ਹੋ ਗਈ ਹੈ ਵੀਰ ਦੇ ਨਾਲ।
ਅੱਛਾ।
ਮੈਂ ਕਿਹਾ ਦੱਸਿਆ ਭਾਈ ਨੂੰ ਵੀ, ਉਹ ਵੀ ਕਹਿੰਦੇ ਵੀ ਚੱਲ ਇੱਕ ਅੱਧਾ ਦਿਨ ਵੇਖਣਾ ਬਸ, ਵੀ ਜੇ ਤੇ ਆਏ ਠੀਕ ਆ, ਨਹੀਂ ਤੇ ਤੂੰ ਫੋਨ ਕਰਕੇ ਫਿਰ ਉਹਨੂੰ ਸੱਦ ਇਕੱਲੇ ਨੂੰ, ਉਹ ਇਕੱਲਾ ਹੀ ਆ ਜੇ ਇੱਥੇ।
ਤੇ ਕੀ ਆਂਦਾ ਫਿਰ ਉਹ? ਹੂੰ। ਅੱਛਾ, ਠੀਕ ਵਾ।
ਉਹਨੂੰ ਸਾਰੀ ਗੱਲਬਾਤ ਦੱਸੀ ਸਾਰੀ।
ਅੱਛਾ ਅੱਛਾ, ਪਰ ਨਾ ਹਾਂ।
ਤੇ ਨਾਲੇ ਮੇਰੀ ਗੱਲ ਸੁਣੋ, ਜਿਹੜੀ ਤੁਸੀਂ ਉਹ ਦਵਾਈ ਫੜੀ ਸੀ ਉਦਣ, ਉਹਦੀ ਰਿਪੋਰਟ ਨਹੀਂ ਅਜੇ ਕਰਵਾਈ?
ਉਹ ਤੇ ਕਰਵਾਉਣੀ ਸੀਗੀ, ਟਾਈਮ ਹੀ ਨੀ ਗਾ ਲੱਗਾ, ਨਾ ਤੇਰਾ ਟਾਈਮ ਲੱਗਾ ਤੇ ਨਾ ਵੀਰ ਦਾ ਟਾਈਮ ਲੱਗਾ।
ਜੇ ਕੱਲ ਨੂੰ ਪ੍ਰੂਫ ਦੱਸਣੇ ਹੋਏ ਤਾਂ ਕੀ ਦੱਸਾਂਗੇ? ਇਕੱਲੀ ਦਵਾਈ ਤੇ ਥੋੜੀ ਪਤਾ ਲੱਗਣਾ।
ਚੱਲ ਕੋਈ ਨੀ, ਤੂੰ ਲੈਬ ਵਿੱਚ ਲੈ ਜਾ, ਟੈਸਟ ਹੀ ਕਰਾਉਣਾ ਵਾ, ਠੀਕ ਆ?
ਚੱਲ ਮੈਂ ਕਰਵਾ ਲਿਆ ਫੋਨ।
ਆਹੋ, ਤੂੰ ਜਾ ਕੇ ਤੇ ਕਰਵਾ ਲੈ ਦਵਾਈ, ਤੈਨੂੰ ਮੈਂ ਫੜਾ ਦਿੰਨੀ ਆ। ਪਰ ਨਾ ਜਿਹੜੀਆਂ ਕਰਤੂਤਾਂ ਉਹ ਕਰਨ ਡਈ, ਚੰਗੀਆਂ ਨਹੀਂ ਕਰਨ ਡਈ। ਮੈਂ ਤੇ ਕਹਿੰਦੀ ਬਚ ਜੋ ਬਚਿਆ ਜਾਂਦਾ ਤੇ।
ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਕਹਿਣ ਤੇ ਡੇ ਵੀ ਦਵਾਈ ਜਾ ਕੇ ਕਰਵਾ ਲਿਆ ਲੈਬ ਤੋਂ ਟੈਸਟ, ਤੇ ਜੇ ਕੱਲ ਨੂੰ ਮੁੜ ਕੇ ਤੁਸੀਂ ਕਿਹਾ ਤਾਂ ਵੀ ਜੇ ਰਿਪੋਰਟ ਜੇ ਉਦਾਂ ਦੀ ਆ ਗਈ ਤੇ ਫਿਰ ਤੁਸੀਂ ਮੈਨੂੰ ਮੇਰਾ ਨਾਂ ਨਾ ਲਾ ਦਿਓ ਵੀ ਆਪਣੀ ਘਰ ਦੀ ਨੂੰ ਬਚਾਉਣ ਵਾਸਤੇ ਇਹਨੇ ਫਿਰ ਰਿਪੋਰਟ ਨਹੀਂ ਸਹੀ ਬਣਾਈ।
ਹਾਂ, ਹਾਏ ਹਾਏ, ਵੇਖਾਂ ਤੂੰ ਅਜੇ ਵੀ ਉਹੋ ਜਿਹੀਆਂ ਗੱਲਾਂ ਕਰੀ ਜਾਂਦਾ ਵਾ। ਜਦੋਂ ਤੂੰ ਉਹਦੇ ਥੱਲੇ ਲੱਗਾ ਸੀ ਨਾ ਲੱਗਾ ਸੀਗਾ, ਹੁਣ ਤੂੰ ਆਪਣੇ ਹੱਥੀਂ ਸਭ ਕੁਝ ਕੀਤਾ ਤੇ ਅਜੇ ਵੀ ਤੇਰੇ ਤੇ ਵਿਸ਼ਵਾਸ ਨਹੀਂ ਕਰਨਾ।
ਨਹੀਂ, ਕੱਲ ਨੂੰ ਮੁੜ ਕੇ ਇਹ ਵੀ ਗੱਲ ਨਾ ਨਿਕਲ ਆਵੇ ਫਿਰ, ਹੁਣ ਤੇ ਮੈਂ ਲੈ ਜਾ ਘਰੋਂ।
ਉਹ ਨਹੀਂ ਭਰਾ, ਇਹੋ ਜਿਹੀ ਕੋਈ ਗੱਲ ਨੀ ਗੀ।
ਆਹੋ,
ਤੂੰ ਜਾ, ਤੂੰ ਆਪਣੇ ਟੱਬਰ ਵੱਲ ਵੇਖਣਾ ਸਾਰੇ ਵੱਲ, ਠੀਕ ਆ? ਉਹਨੇ ਤੇ ਤੈਨੂੰ ਨਹੀਂ ਛੱਡਣਾ, ਸ਼ੁਕਰ ਕਰ ਰੱਬ ਦਾ ਵੀ ਤੂੰ ਬਚ ਗਿਆ ਵਾ।
ਇਦਾਂ ਕਰਦੇ ਆ ਨਾ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਰਿਪੋਰਟ ਕਰਵਾ ਕੇ ਰੱਖ ਲੈਂਦੇ ਫਿਰ, ਟੈਸਟ ਕਰਵਾ ਕੇ।
ਬਸ ਬਸ, ਮੈਂ ਨਾ ਦਵਾਈ ਤੈਨੂੰ ਫੜਾਉਣੀ ਆ ਤੇ ਜਾ ਕੇ ਟੈਸਟ ਕਰਵਾ ਲਿਆ ਮੇਰਾ ਵੀਰ, ਤੇ ਹਾਂ ਗੱਲਾਂ ਢਿੱਡ ਚੋਂ ਕੱਢ ਦੇ ਵੀ ਸਾਡੇ ਤੇ ਯਕੀਨ ਨਹੀਂ ਕਰਨਾ ਤੇ ਉਹ ਨਹੀਂ ਕਰਨਾ, ਠੀਕ ਆ? ਆਪਣਾ ਟੱਬਰ ਵਾ ਸਾਡਾ, ਅਸੀਂ ਨੀ ਆਪਣੇ ਟੱਬਰ ਨੂੰ ਬਚਾਉਣਾ ਤੇ ਕਿੰਨੇ ਬਚਾਉਣਾ ਫਿਰ?
ਕੋਈ ਗੱਲ ਨਹੀਂ, ਤੇ ਉਹ ਤੇ ਹੈ ਹੀ ਆ, ਮੈਨੂੰ ਤਾਂ ਪਤਾ ਹੀ ਇਹ ਗੱਲ ਦਾ।
ਆ ਹੁਣ ਮੇਰੇ ਵੱਲ ਵੇਖ, ਕਿੰਨੇ ਦਿਨ ਹੋ ਗਏ ਮੈਨੂੰ ਇੱਥੇ ਆ ਕੇ ਬੈਠੀ ਨੂੰ, ਹੈਂ?
ਹਾਂਜੀ,
ਮੈਂ ਤੇ ਆਪਣਾ ਘਰ ਵੀ ਭੁੱਲ ਗਈ ਆ। ਵਿਚਾਰੇ ਪਤਾ ਨਹੀਂ ਕਿੱਦਾਂ ਰੋਟੀਆਂ ਖਾਂਦੇ ਹੋਣੇ ਤੇ ਕਿੱਦਾਂ ਨਹੀਂ, ਤੇ ਤੁਹਾਡੇ ਕਰਕੇ ਮੈਨੂੰ ਇਹ ਆ ਵੀ ਚੱਲ ਤੁਸੀਂ ਬਚ ਜਾਓ ਕਿਸੇ ਤਰ੍ਹਾਂ।
ਮੈਂ ਸਗੋਂ ਇਹਨਾਂ ਨੂੰ ਵੀ ਕਹਿਣਾ, ਮੈਂ ਕਿਹਾ ਇੱਕ ਵਾਰੀ ਨਹੀਂ ਤਾਂ ਭਾਜੀ ਨੂੰ ਬੁਲਾ ਲਈਏ, ਉਹਨਾਂ ਦੀ ਵੀ ਇੱਕ ਵਾਰੀ ਸਲਾਹ ਲੈ ਲਈ, ਉਹ ਕੀ ਕਹਿੰਦੇ।
ਚੱਲ ਕੋਈ ਨਹੀਂ, ਫੋਨ ਤੇ ਪੁੱਛ ਲੂੰਗੀ। ਅੱਗੇ ਬੜੇ ਗਰਮ ਵਾ ਤੇ ਅੱਗੇ ਬੜੀਆਂ ਗੱਲਾਂ ਕਰਦੇ ਆ। ਅੱਗੇ ਕਹਿੰਦੇ ਆ ਵੀ ਤੂੰ ਜੋ ਗਈ ਆ, ਉੱਥੇ ਜਾ ਕੇ ਬਹਿ ਗਈ ਤਾਂ ਆਉਣ ਦਾ ਨਾਂ ਨੀ ਲੈਣ ਡਈ।
ਕਰਦੇ ਤਾਂ ਹੈ ਹੀ ਆ ਹੁਣ।
ਤੇ ਵੇਖ ਲਖਬੀਰ, ਮੇਰੀ ਗੱਲ ਸੁਣ, ਹੁਣ ਜਿੰਨੀ ਛੇਤੀ ਹੋ ਸਕਦਾ ਨਾ ਗੱਲ ਨੂੰ ਨਿਬੇੜ ਲਓ, ਨਹੀਂ ਤੇ ਬੜਾ ਲੰਮਾ ਚੱਕਰ ਪੈਣਾ ਜੇ ਫਿਰ ਜੇ ਪੈ ਗਿਆ ਤੇ।
ਉਹ ਤੇ ਪੈਣਾ ਹੀ ਪੈਣਾ ਲੰਮਾ, ਉਹ ਤੇ ਹੈ ਹੀ ਹੈ ਵਾ।
ਪਤਾ ਕੀ ਗੱਲ ਵਾ, ਉਹ ਆ ਚਾਲਬਾਜ਼ ਹੈਂ, ਉੱਥੇ ਕੋਈ ਚਾਲ ਖੇਡਤੀ ਜਾ ਕੇ, ਥਾਣੇ ਜਾ ਕੇ ਰੋਣ ਡਿਆ ਵੀ ਮੈਨੂੰ ਆਹ ਕਰਦੇ ਰਹੇ, ਮੈਨੂੰ ਆਹ ਕਰਦੇ ਰਹੇ, ਤੇ ਫੇਰ ਸੁਣਵਾਈ ਤੇ ਤੈਨੂੰ ਪਤਾ ਅੱਗੇ ਜਨਾਨੀਆਂ ਦੀ ਹੁੰਦੀ ਆ।
ਹਾਂਜੀ, ਉਹ ਭਾਵੇਂ 100 ਵਾਰੀ ਅਸੀਂ ਕੰਮ ਮੁਕਾ ਲਈਏ, ਪਰ ਫਿਰ ਵੀ ਜਿੱਥੇ ਉਹਨੇ ਕੰਮ ਕਰਨਾ ਉਹਨਾਂ ਨੇ ਫਿਰ ਕਰ ਜਾਣਾ ਵਾ।
ਤਾਂ ਹੀ ਤੇ ਮੈਂ ਕਹਿਣ ਡਈ ਆ ਵੀ ਜਿੰਨੀ ਛੇਤੀ ਹੋ ਸਕਦਾ ਵਾ ਨਾ ਕੰਮ ਮੁਕਾਓ, ਹੱਥ ਤੇ ਹੱਥ ਰੱਖ ਕੇ ਬਹਿਣ ਦਾ ਟਾਈਮ ਨਹੀਂ ਹੈਗਾ।
ਗੱਲ ਤੇ ਤਾਂ ਹੀ ਕਿ ਪਾਸੇ ਲਾਈਏ, ਜੇ ਅਸੀਂ ਉਹਨਾਂ ਦੇ ਘਰ ਜਾਂਦੇ ਹਾਂ ਨਾ ਤਾਂ ਵੀ ਸਾਡਾ ਸੂਤਰ ਆਉਂਦਾ, ਫਿਰ ਇਹਨਾਂ ਨੇ ਕਹਿਣਾ ਵਾ ਵੀ ਅਸੀਂ ਦਾਜ ਦੇ ਨਾਲ ਆ ਤੇ ਡਰ ਗਏ ਆ।
ਨਹੀਂ ਨਹੀਂ,
ਫਿਰ ਇਹਨਾਂ ਨੇ ਸਗੋਂ ਪਰਚੇ ਵੱਲ ਨੂੰ ਜ਼ਿਆਦਾ ਤੁਰ ਪੈਣਾ ਵਾ ਜੇ ਅਸੀਂ ਉਹਨਾਂ ਦੇ ਘਰ ਵੀ ਗਏ ਤੇ ਉਹਨਾਂ ਨੂੰ ਇੱਥੇ ਸੱਦੀਏ ਤੇ ਤਾਂ ਹੀ ਗੱਲ ਬਣਦੀ ਆ।
ਤੇ ਇੱਥੇ ਸੱਦੋ ਨਾ, ਉਹੀ ਤੇ ਮੈਂ ਕਹਿਣ ਡਈ ਆ, ਉਹਦੇ ਭਰਾ ਭਰਜਾਈ ਨੂੰ ਕਹੋ ਵੀ ਨਾਲ ਆਓ ਤੇ ਮੂੰਹ ਤੇ ਬਹਿ ਕੇ ਗੱਲਾਂ ਹੋਣਗੀਆਂ, ਫਿਰ ਆਪੇ ਪਤਾ ਲੱਗ ਜਾਣਾ ਵਾ ਵੀ ਦਾਜ ਦੀ ਗੱਲ ਕੋਈ ਹੋਈ ਆ ਕਿ ਜਾਂ ਇਹ ਕਾਰਨਾਮੇ ਪੁੱਠੇ ਕਰਨ ਡਈ ਸੀ ਇੱਥੇ।
ਮੈਂ ਸਿਰਫ ਫਾਇਦਾ ਦੇਣਾ ਵੇਖਣਾ ਵਾ।
ਆਹੋ,
ਕੱਲ ਨੂੰ ਮੈਂ ਫਿਰ ਕਰਦਾ ਉਹਨੂੰ ਫੋਨ, ਉਹਦੇ ਭਰਾ ਨੂੰ।
ਨਹੀਂ ਤੂੰ ਕਰ ਫੋਨ ਮੇਰਾ ਵੀਰ, ਠੀਕ ਆ?
ਆਹੋ, ਨਹੀਂ ਮੈਂ ਕੱਲ ਕਰੂੰਗਾ ਫੋਨ ਉਹਨੂੰ।
ਫੋਨ ਕਰਕੇ ਤੇ ਸੱਦ ਲਾ ਤੇ ਪਤਾ ਲੱਗ ਜਾਣ ਦੇ ਕਰਤੂਤਾਂ ਦਾ ਵੀ ਕੀ ਕਰਦੇ ਫਿਰਦੇ ਆ ਹੁਣ।
ਠੀਕ ਆ। ਅਬ ਮੈਂ ਕਹੂੰਗਾ ਵੀ ਚਾਰ ਬੰਦੇ ਭਾਵੇਂ ਬਾਅਦ ਚ ਲੈ ਆਇਓ, ਪਹਿਲਾਂ ਤੁਸੀਂ ਆ ਕੇ ਇੱਕ ਵਾਰੀ ਵੇਖ ਤੇ ਜਾਓ ਕੀ ਹਿਸਾਬ ਕਿਤਾਬ ਆ।
ਹਾਂ ਬਸ ਬਸ, ਆਹ ਵੀ ਇੱਕ ਵਾਰੀ ਸੱਚਾਈ ਤੇ ਸੁਣੋ ਆਣ ਕੇ ਵੀ ਕੀ ਕੁਛ ਕੀਤਾ ਇਹਨੇ, ਸਾਡੇ ਹੱਥ ਵਿੱਚ ਸਭ ਕੁਛ ਹੈਗਾ ਵਾ।
ਹਾਂਜੀ ਹਾਂਜੀ, ਬਾਅਦ ਚ ਆਪਣੇ ਘਰ ਜਾ ਕੇ ਗੱਲ ਕਰਨ ਵਾਲੇ ਤੇ ਬਣਨਗੇ, ਜਿਹਨੂੰ ਪੁੱਠਾ ਸਿੱਧਾ ਨੂੰ ਪੜਾਉਣ ਡਈ ਉਹਦੀ ਭੈਣ ਵੀ।
ਬਸ ਬਸ, ਆਹੋ, ਤੇ ਨਾਲੇ ਨਾ ਪ੍ਰੂਫ ਹੋ ਜਾਊਗਾ ਸਾਡੇ ਕੋਲ ਦਵਾਈ ਵਾਲਾ ਵੀ।
ਆ ਠੀਕ ਆ, ਮੈਨੂੰ ਦੋ ਸੱਚ, ਮੈਂ ਫਿਰ ਜਾ ਕੇ ਕਰਵਾ ਕੇ ਲਿਆਵਾਂ ਉਹ।
ਆਹੋ, ਤੇ ਮੈਂ ਤੈਨੂੰ ਦਿੰਨੀ ਤੇ ਜਾ ਕੇ ਚੈੱਕ ਕਰਾ ਕੇ ਲਿਆ, ਠੀਕ ਆ?
ਚੱਲ ਲਿਆਓ ਲਿਆਓ, ਕੋਈ ਨਹੀਂ।
ਚਲ ਆ ਜਾ ਫਿਰ।
ਗੱਲ ਤੇ ਇਹਨਾਂ ਦੀ ਵੀ ਠੀਕ ਆ, ਟੈਸਟ ਕਰਵਾ ਕੇ ਰੱਖ ਲਈਏ ਰਿਪੋਰਟ ਕੋਲ, ਉਹੀ ਕੱਲ ਨੂੰ ਕੰਮ ਆਉਣੀ ਆ।
ਬੈਠੇ ਜੇ ਭੂਆ ਜੀ?
ਹਾਂ, ਬੈਠੀ ਆ ਪੁੱਤ, ਆਹ ਧੁੱਪ ਸੀ ਜਰਾ ਕੁ ਤੇ ਬੈਠੀ ਹਾਂ।
ਚੱਲ ਵਧੀਆ ਵਾ।
ਹੋਰ ਤੂੰ ਸੁਣਾ?
ਮੈਂ ਕੀ ਸੁਣਾਉਣਾ ਵਾ, ਮੈਨੂੰ ਤਾਂ ਤੁਹਾਡੇ ਘਰ ਦੀ ਟੈਨਸ਼ਨ ਮਾਰ ਚੱਲੀ ਆ।
ਟੈਨਸ਼ਨ ਤੇ ਹੈਗੀ ਆ ਧੀਏ, ਟੈਨਸ਼ਨ ਵੀ ਸੱਚੀ ਆ, ਕਰੇ ਕੀ ਬੰਦਾ?
ਕਰਨਾ ਕੀ ਆ, ਹੁਣ ਮੈਂ ਲਖਬੀਰ ਨੂੰ ਦੇ ਕੇ ਆਈ ਆ, ਉਹਦੀ ਦਵਾਈ ਵਿੱਚ ਪਾਉਂਦੀ ਫੜੀ ਨਹੀਂ ਸੀ ਮੈਂ।
ਆਹੋ।
ਸਬਜ਼ੀ 'ਚ ਪਾਉਣ ਡਈ ਸੀ।
ਆਹ।
ਉਹ ਮੈਂ ਲਖਬੀਰ ਨੂੰ ਫੜਾ ਕੇ ਆਈ ਆ ਵੀ ਲੈ ਫੜ ਦਾ ਲੈਬ ਟੈਸਟ ਕਰਾ ਕੇ ਲਿਆ।
ਅੱਛਾ।
ਤੇ ਹੁਣ ਆਂਦਾ, ਪਹਿਲਾਂ ਮੈਨੂੰ ਆਂਦਾ ਵੀ ਭੈਣ ਤੂੰ ਹੁਣ ਯਕੀਨ ਕਰ ਲੇਂਗੀ ਮੇਰੇ ਤੇ?
ਅੱਛਾ।
ਤੁਸੀਂ ਤੇ ਪਹਿਲਾਂ ਸਾਰਾ ਟੱਬਰ ਮੇਰੇ ਤੇ ਯਕੀਨ ਨਹੀਂ ਕਰਦਾ। ਤੇ ਮੈਂ ਕਿਹਾ ਜਦੋਂ ਤੂੰ ਗਲਤ ਸੀ ਉਦੋਂ ਗਲਤ ਸੀਗਾ, ਤੇ ਹੁਣ ਸਾਨੂੰ ਪਤਾ ਤੂੰ ਸਹੀ ਆ।
ਗਲਤ ਹੀ।
ਹੁਣ ਮੈਂ ਕਿਹਾ ਤੇਰੇ ਤੇ ਆਪਾਂ ਯਕੀਨ ਕਿਉਂ ਨਹੀਂ ਕਰਨਾ?
ਆਹੋ, ਜਦੋਂ ਸਹੀ ਬੰਦਾ ਹੋਵੇ ਤੇ ਯਕੀਨ ਕਰ ਹੀ ਲਈਦਾ।
ਆਹੋ।
ਆਹ।
ਤੇ ਇਸੇ ਕਰਕੇ ਤੇ ਫਿਰ ਮੈਂ ਹੁਣ ਉਹਨੂੰ ਦੇ ਕੇ ਆਈ ਉਹ, ਮੈਂ ਕਿਹਾ ਜਾ ਕੇ ਤੇ ਲੈਬ ਟੈਸਟ ਕਰਾ ਕੇ ਲਿਆ।
ਫੇਰ? ਅੱਛਾ।
ਆਹੋ।
ਕੀ ਆਂਦਾ, ਜਾਨਾ?
ਆਂਦਾ ਵੀ ਮੈਂ ਜਾਨਾ ਵਾਂ ਤੇ ਕਰਵਾ ਲਿਆਉਣਾ ਵਾਂ, ਤੇ ਨਾਲੇ ਮੈਂ ਕਿਹਾ ਆਪਣੇ ਸਾਲੇ ਨੂੰ ਸੱਦ ਤੇ ਮੂੰਹੋਂ ਮੂੰਹ ਬਹਿ ਕੇ ਤੇ ਗੱਲਬਾਤ ਕਰੋ ਸਾਰੀ ਤੇ ਮੁਕਾਓ ਗੱਲ ਨੂੰ।
ਅੱਛਾ।
ਜਿਹੜੀ ਆਂਦੀ ਆ ਵੀ ਮੈਨੂੰ ਕੋ ਦਾਜ ਮੰਗਦੇ ਆ, ਮੈਨੂੰ ਐਉਂ ਕਰਦੇ ਆ, ਕੀ ਪਤਾ ਅਗਲੀ ਨੇ ਕੀ ਕਹਿਣਾ ਥਾਣੇ ਜਾ ਕੇ।
ਆਹ। ਆਹੋ, ਇਹੋ ਜਿਹੀ ਥਾਣੇ ਜਾ ਕੇ ਕਹਿ ਦੇ ਤੇ ਸਾਡੇ ਵਾਲਾ ਤਾਂ ਕੰਮ ਹੋ ਜੂ।
ਆਹੋ। ਕੁਛ ਵੀ ਕਰ ਸਕਦੀ, ਏਡੀ ਚਾਲਬਾਜ਼ ਜਨਾਨੀ ਆ, ਕੁਛ ਵੀ ਕਰ ਸਕਦੀ ਆ।
ਆਹ। ਤੇ ਜੇ ਧੀਏ ਚਾਰ ਬਾਜ ਨਾ ਹੁੰਦੀ ਤੇ ਆਹ ਕੰਮ ਕਰਦੀ ਟੱਬਰ ਨਾਲ?
ਆਹ। ਉਹੋ ਤੇ ਗੱਲ ਆ ਵੀ ਕਿੰਨਾ ਕੁਛ ਕਰ ਗਈ ਵੇਖ ਲਓ ਸਾਰੇ ਟੱਬਰ ਨਾਲ।
ਆਹ। ਆਹ, ਆਦੀ ਕਰ
ਹੈਂ? ਤੇ ਅਜੇ ਵੀ ਨਹੀਂ ਹਟਣ ਡਈ ਕਲੈਣੀ ਕਿਸੇ ਥਾਂ ਦੀ, ਉਹਦਾ ਵਸਣ ਦਾ ਇਰਾਦਾ ਨੀਗਾ।
ਇਹ ਫਿਰ ਕਿੱਥੇ ਕਰਮਾਂ 'ਚ ਰੱਖੀ ਸੀ ਇਹੋ ਜਿਹੀ।
ਆਹੋ, ਜੇ ਇਹਨੇ ਵਸਣਾ ਹੁੰਦਾ ਨਾ, ਇਹੋ ਜਿਹੇ ਕਰਤੂਤਾਂ ਨਹੀਂ ਕਰਨੀਆਂ।
ਆਹ। ਨਹੀਂ ਕਰਨੀ।
ਆਹੋ।
ਵਾਕਿਆ ਗੱਲ ਠੀਕ ਆ।
ਸਗੋਂ ਮਾਫੀ ਮੰਗ ਲੈਂਦੀ ਤੇ ਆ ਜਾਂਦੀ, ਤੇ ਤੁਸੀਂ ਕੀ ਕਹਿਣਾ ਸੀ, ਇਹਨੂੰ ਮਾਫ ਕਰ ਹੀ ਦੇਣਾ ਸੀਗਾ।
ਨਹੀਂ, ਕਰ ਹੀ ਦੇਣਾ ਸੀ, ਚਲੋ ਵੀ ਗਾਂਹ ਵਾਸਤੇ ਗਲਤੀ ਨਾ ਕਰੀ, ਤੇ ਹੁਣ ਐਤਕਾਂ ਤੈਨੂੰ ਕਰ ਦਨੇ ਮਾਫ, ਜੇ ਗਾੜੀ ਗਲਤੀ ਕੀਤੀ ਫੇਰ ਨੀ ਉਹ ਕਰਨਾ।
ਹਾਂ।
ਚਲੋ ਇਹੋ ਕਹਿਣਾ ਸੀ, ਹੋਰ ਆਹ ਕੀ ਕਹਿਣਾ ਸੀ।
ਭੂਆ ਜੀ, ਪਰ ਮੇਰੀ ਇੱਕ ਗੱਲ ਕੰਨ ਖੋਲ ਕੇ ਸੁਣ ਲਓ, ਇਹ ਜਨਾਨੀ ਘਰ ਵਾੜਨ ਵਾਲੀ ਨੀਗੀ।
ਆਹ।
ਹੁਣ ਤੇ ਗੰਢਾਂ ਹੀ ਬੰਦ ਹੋ ਵੀ ਇਹਨੂੰ ਘਰ ਨਹੀਂ ਜੇ ਵਾੜਨਾ ਬਸ। ਠੀਕ ਆ।
ਨਹੀਂ, ਹੁਣ ਤੇ ਗੱਲ ਹੀ ਮੁੱਕ ਗਈ ਆ, ਇੱਕ ਹਿਸਾਬ ਵੱਲ ਜਾਈਏ ਤਾਂ ਰੱਖਣ ਵਾਲੀ ਹੈ ਹੀ ਨਹੀਂ ਘਰ 'ਚ।
ਨਾ ਨਾ,
ਉਹਨੇ ਘਰ ਰਹਿਣ ਵਾਲਾ ਪੁੱਤ ਕੰਮ ਹੀ ਨਹੀਂ ਕੀਤਾ।
ਜੇ ਆ ਗਈ ਨਾ ਇੱਥੇ ਤੇ ਸਮਝ ਲਓ ਵੀ ਨੁਕਸਾਨ ਪੱਕਾ ਜੇ। ਤੇ ਅੱਗੋਂ ਹੁਣ ਤੁਹਾਡੀ ਮਰਜ਼ੀ, ਤੇ ਮੇਰੇ ਕੋ ਨਹੀਂ ਜੇ ਇੰਨੇ ਦਿਨ ਰਿਹਾ ਜਾਂਦਾ, ਮੈਂ ਵੀ ਆਪਣਾ ਘਰ ਵੇਖਣਾ ਵਾ ਜਾ ਕੇ।
ਜੇ ਤੇ ਮੈਂ ਨਹੀਂ ਤੇਰੀ ਸ਼ਾਬਾਸ਼ ਏ ਧੀਏ, ਤੂੰ ਬੜਾ ਸਾਥ ਦਿੱਤਾ ਵਾ ਸਾਡਾ, ਨਹੀਂ ਤੇ ਸਾਡੇ ਨਾਲ ਖਰੇ ਕੀ ਕਰ ਦੇਣਾ ਸੀ ਇਹਨੇ।
ਉਹ ਭਾਬੀ ਤੇ ਭੋਲੀ ਆ, ਭਰਾ ਵੀ ਭੋਲਾ ਵਾ।
ਆਹ।
ਹੈਂ, ਇਹ ਚਤਰੋ ਪਾਈ ਜਾਂਦੀ ਸੀ ਦਵਾਈਆਂ ਸਬਜ਼ੀਆਂ ਦੇ ਵਿੱਚ, ਰਲਾਈ ਜਾਂਦੀ ਤੇ ਖਵਾਲੀ ਜਾਂਦੀ ਸੀ ਇਹਨਾਂ ਨੂੰ, ਇਹਨਾਂ ਨੰਦੇ ਬੋਲੇ ਕਰ ਦੇਣਾ ਸੀ ਉਹਨੇ।
ਕੋਈ ਜਾ ਕੇ ਵੇਖਦਾ ਹੀ ਨਹੀਂ ਮਗਰ ਕਿਸੇ ਨੂੰ ਸ਼ੱਕ ਹੀ ਕੋਈ ਇਸ ਗੱਲ ਦਾ ਧੀਏ, ਕੋਈ ਏਦਾਂ ਕੋਈ ਟੱਬਰ 'ਚ ਕਰਦਾ ਵਾ ਜਿੱਦਾਂ ਇਹਨੇ ਕੀਤੀ ਆ।
ਆਹੋ। ਪਰ ਉਹਨੇ ਤੇ ਸਭ ਕੁਝ ਕਰ ਛੱਡਿਆ ਨਾ, ਤੇ ਅਜੇ ਨਹੀਂ ਮੰਨਣ ਡਈ।
ਆਹੋ। ਤੇ ਵੇਖਦਾ ਤੇ ਕੋਈ ਤਾਂ ਹੀ ਨਾ ਜੇ ਕੋਈ ਅੱਗੇ ਕੋਈ ਇਹੋ ਜਿਹਾ ਕੰਮ ਕਰਦਾ ਹੁੰਦਾ ਤੇ।
ਆਹੋ।
ਸਾਡੇ ਖਾਨਦਾਨ 'ਚ ਇਹੋ ਜਿਹਾ ਕੰਮ ਕਿਸੇ ਨੇ ਕੀਤਾ ਨਹੀਂ।
ਆਹੋ, ਤੇ ਅਜੇ ਵੀ ਕਹਿੰਦੀ ਆ ਵੀ ਨਾ ਮੈਂ ਤੇ ਕੁਛ ਨਹੀਂ ਕੀਤਾ ਉੱਥੇ, ਮੇਰੇ ਕੋਲ ਦਾਜ ਮੰਗਦੇ, ਮੈਨੂੰ ਤਾਂ ਕੱਢਿਆ ਉਹਨਾਂ ਨੇ। ਮੈਂ ਕਿਹਾ ਸੱਦ ਉਹਨਾਂ ਸਾਰਿਆਂ ਨੂੰ ਤੇ ਮੂੰਹ ਤੇ ਬਿਠਾ ਕੇ ਕਰ ਗੱਲ, ਤੇ ਗੱਲ ਮੁਕਾਓ ਜਿੰਨੀ ਛੇਤੀ ਹੋ ਸਕਦਾ ਵਾ।
ਗੱਲਾਂ ਤੇ ਪੁੱਤ ਮੂੰਹ ਤੇ ਹੀ ਮੁੱਕਣੀਆਂ ਨੇ।
ਆਹੋ।
ਇਹਦੇ ਏਦਾਂ ਕਹਿਣ ਨਾਲ ਤੇ ਗੱਲ ਬਣਨੀ ਨਹੀਂ ਵੀ ਇਹ ਉੱਥੇ ਜਾ ਕੇ ਜੋ ਮਰਜ਼ੀ ਕਹੀ ਜਾਵੇ, ਏਦਾਂ ਥੋੜੀ ਗੱਲ ਮੁੱਕ ਜਾਣੀ ਆ।
ਫਿਰ ਰੋਣਾ ਬੜਾ ਆਉਂਦਾ ਵਾ, ਰੋ ਰੋ ਸੱਚੀ ਹੋ ਜਾਂਦੀ ਆ।
ਆਹ।
ਹੈਂ, ਆ ਬੰਦਿਆਂ ਵਾਲੇ ਕੰਮ ਇਹ ਤੇ ਕਰਨ ਵਾਲੇ ਕੋਈ।
ਦਿਮਾਗ ਖਰਾਬ ਔਂਤਰਾ ਕਿਤੇ।
ਰੋ ਕੇ ਸੱਚੀ ਹੋਏ ਚਾਹੇ ਨਾ ਹੋਏ, ਗੱਲ ਤੇ ਉਹ ਜਿਹੜੀ ਨਿਬੜਨੀ ਉਹੀ ਨਿਬੜਨੀ ਆ, ਜਿਹੜਾ ਸੱਚ ਵਾ ਉਹ ਸੱਚ ਵਾ।
ਬਸ ਬਸ।
ਇਹ ਝੂਠ ਜਿੰਨਾ ਮਰਜ਼ੀ ਬੋਲੀ ਜਾਏ ਹਾਂ ਜਾ ਕੇ।
ਹੈ ਤੇ ਝੂਠੀ ਐ ਸਿਰੇ ਦੀ।
ਆਹ ਇਹ
ਹੁਣ ਮੈਂ ਨਹੀਂ ਆ ਵੀ ਚੱਲ ਆ ਜਾਣ ਤੇ ਮੂੰਹ ਤੇ ਬਹਿ ਕੇ ਗੱਲ ਹੋ ਜੇ ਤੇ ਗੱਲ ਮੁਕਾ ਲਿਓ, ਇਹਨੂੰ ਰੱਖਿਓ ਨਾ ਹੁਣ ਬਸ। ਮੈਂ ਤੇ ਇਹੋ ਹੀ ਹੱਥ ਜੋੜਨੀ ਤੁਹਾਡੇ ਗਾੜੀ।
ਹੁਣ ਵਗਦੀ ਵਗਦੀ ਤੇ ਰਗਦੀ ਚ ਤੇ ਆਪਣਾ ਅਸੀਂ ਇਹੋ ਕਰਾਂਗੇ ਵੀ ਅਸੀਂ ਨੀ ਇਹਨੂੰ ਰੱਖਣਾ, ਸਾਡੇ ਰੱਖਣ ਦੇ ਲਾਇਕ ਨੀ ਗੀ ਇਹ।
ਬਸ। ਹਾਂ ਬਸ।
ਗੱਲ ਮੁੱਕੀ ਤੇ ਗਾੜੀ ਵੇਖੋ ਕੀ ਬਣਦਾ ਈ ਧੀਏ।
ਨਹੀਂ ਨਹੀਂ, ਪੱਕੇ ਹੋ ਜਾਓ ਹੁਣ ਬਸ, ਵੀ ਰੱਖਣੀ ਨਹੀਂ ਬਸ, ਜੋ ਮਰਜ਼ੀ ਹੋ ਜੇ।
ਆਹ ਆਹੋ ਫਿਰ ਇਹੋ ਕੁਛ ਕਰਨਾ ਪੈਣਾ ਵਾ।
ਠੀਕ ਆ ਨਾ? ਆਹੋ, ਖਲਾਸੀ ਕਰਾਓ ਆਪਣੀ ਤੇ ਮੁੰਡੇ ਨੂੰ ਦੋਹਰੇ ਵਿਆਹ ਲਿਓ, ਕੁਛ ਨੀ ਵਿਗੜਿਆ। ਆਹ
ਆਹ ਜਦੋਂ ਇਹਨੇ ਕੰਮ ਹੀ ਪੁੱਠੇ ਕਰਨੇ ਆ ਤੇ ਜਿਹਨੂੰ ਰੱਖ ਕੇ ਤੇ ਮੈਂ ਆਪਣੇ ਟੱਬਰ ਦਾ ਨੁਕਸਾਨ ਕਰਾਉਣਾ ਵਾ, ਇਹਦਾ ਕੀ ਪਤਾ ਅੱਜ ਆਹ ਕੰਮ ਕੀਤਾ, ਕੱਲ ਨੂੰ ਕੋਈ ਹੋਰ ਹੀ ਵੱਧ ਕਰ ਦੇ ਦੂੰਗੀ, ਫਿਰ ਕਿੱਧਰ ਜਾਣਾ।
ਆਹੋ, ਦਫਾ ਕਰੋ ਪਰੇ। ਤਾਂ ਹੀ ਤੇ ਕਹਿਣ ਡਈ ਆ ਮੈਂ, ਖਲਾਸੀ ਕਰਾ ਲਓ ਆਪਣੀ ਚੰਗੇ ਵੇਲੇ ਤੇ ਚੰਗੇ ਰਹਿ ਜਾਓਗੇ।
ਹਾਂ ਹੁਣ ਇਹੋ ਗੱਲ ਵਾ ਨਾ, ਉਹ ਵੀ ਭਰਾ ਵੀ ਕੰਜਰ ਵਾ, ਕਿਤੇ ਵੜਿਆ ਹੀ ਨੀਗਾ।
ਉਹਨੇ ਕੋ ਵੜਨਾ ਵਾ ਜੇ ਉਹਨੂੰ ਵੀ।
ਆਹੋ ਵੀ ਚੱਲ ਮੈਂ ਪੁੱਛ ਕੇ ਹੀ ਆਵਾਂ ਵੀ ਤੁਸੀਂ ਦਾਜ ਮੰਗਿਆ ਮੇਰੀ ਭੈਣ ਕੋ, ਤੁਸੀਂ ਮੇਰੀ ਭੈਣ ਨੂੰ ਕਿਉਂ ਤੰਗ ਕੀਤਾ, ਜਾਂ ਕਈ ਗੱਲਾਂ ਹੁੰਦੀਆਂ ਬੰਦਾ ਆਉਂਦਾ।
ਤੇ ਕਿੰਨਾ ਕੁ ਦਿਨ ਰਹਿਣਾ ਉੱਥੇ, ਆਉਣਾ ਹੀ ਪੈਣਾ ਵਾ। ਗੱਲ ਮੁਕਾਇਆ ਹੀ ਮੁੱਕਣੀ ਆ, ਏਦਾਂ ਨੀ ਗੀ ਮੁੱਕਣੀ ਫੋਨਾਂ ਫਾਨਾਂ ਤੇ।
ਹੁਣ ਵੇਖੋ ਜੇ ਤੇ ਆ ਗਿਆ ਤੇ ਫੇਰ ਤੇ ਉਹਦੇ ਨਾਲ ਗੱਲ ਸਾਰੀ ਹੋ ਜਾਊਗੀ।
ਹਾਂ, ਨਹੀਂ ਆਉਣਾ ਹੀ ਪੈਣਾ, ਆਊਗਾ।
ਆਹ ਆਉਣਾ ਹੀ ਪੈਣਾ ਉਹਨੂੰ, ਕਿੰਨਾ ਕੁ ਚਿਰ ਰੱਖੂਗਾ ਉਹਨੂੰ ਭੈਣ ਨੂੰ ਘਰ, ਕਿੰਨਾ ਕੁ ਚਿਰ ਆਣ ਕੇ ਨਾ ਨਿਬੇੜੂਗਾ ਗੱਲ।
ਆਹੋ, ਕਿੰਨੇ ਕੁ ਦਿਨ ਖਲਾਸੀ ਕਰਾਉਣੀ ਆ? ਆਹੋ, ਉਹਦੀ ਭਰਜਾਈ ਪਤਾ ਕਿੱਡੀ ਤੇਜ਼ ਵਾ, ਉਹਨੇ ਵੇਖਣਾ ਚਾਰ ਦਿਨ ਮੂੰਹ ਵੱਲ ਧੱਕੇ ਮਾਰ ਕੇ ਬਾਹਰ ਕਰਨੀ ਉਹਨੇ ਕਰਨਾ ਇਹਨੂੰ।
ਹੂੰ ਏਦਾਂ ਹੀ ਆ, ਉਹ ਬੜੀ ਹੁਸ਼ਿਆਰ ਵਾ, ਉਹਨੇ ਰੱਖਣਾ ਨਹੀਂ ਰੱਖਦਾ ਕੋਈ ਵੀ।
ਆਹੋ, ਇਹੋ ਜਿਹੀ ਛੱਟਣ ਨੂੰ ਰੱਖਦਾ ਕੋਈ? ਆਹ ਦਫਾ ਕਰੋ ਪਰੇ ਇਹੋ ਜਿਹੀ ਨੂੰ, ਇਹਦਾ ਤਾਂ ਨਾਂ ਲੈਣਾ ਤੇਰਾ 95 ਦਾ ਘਾਟਾ ਵਾ।
ਹੂੰ ਮਾੜੀ ਕੀਤੀ ਇਹਨੇ ਬੜੀ ਕੇ।
ਆਹ ਦਫਾ ਕਰੋ ਤੇ ਆ ਜਾਓ, ਭਾਬੀ ਨੇ ਰੋਟੀ ਬਣਾਈ, ਖਾਈਏ ਜਾ ਕੇ।
ਹਾਂ ਚੱਲ ਚੰਗਾ, ਚੱਲ ਫਿਰ, ਚੱਲ ਚੰਗਾ ਖਾ ਲੈਨੇ।
ਆਹੋ ਆ ਜਾਓ।